N N R news ਤੇ ਤੁਹਾਡਾ ਸਵਾਗਤ ਹੈ। ਅਸੀਂ ਆਮ ਕਰਕੇ ਪ੍ਰਵਾਸੀਆਂ ਦੀ ਦੁਕਾਨਾਂ ਤੋਂ ਬਹੁਤ ਸਾਰਾ ਸਮਾਨ ਖਰੀਦਦੇ ਹਾਂ ਤੇ ਅਸੀਂ ਉਹਨਾਂ ਦੀ ਸਪੋਰਟ ਵੀ ਕਰਦੇ ਹਾਂ, ਪਰ ਇੱਕ ਗੁਰਸਿੱਖ ਪੰਜਾਬੀ ਵੀਰ ਹੈ, ਇਸ ਦੀ ਸਪੋਰਟ ਜ਼ਰੂਰ ਕਰਿਓ। ਤਸਵੀਰ ਜੋ ਤੁਸੀਂ ਦੇਖ ਰਹੇ ਹੋ, ਇਹ ਮਹਿਤਪੁਰ ਦੀ ਤਸਵੀਰ ਹੈ, ਜਿਹੜਾ ਲੰਮੇ ਸਮੇਂ ਤੋਂ ਸਬਜ਼ੀ ਦਾ ਕਾਰੋਬਾਰ, ਫਰੂਟ ਦਾ ਕਾਰੋਬਾਰ ਕਰਦਾ ਹੈ। ਤਾਂ ਸਾਨੂੰ ਇਹੋ ਜਿਹੇ ਵੀਰਾਂ ਦੀ ਸਪੋਰਟ ਕਰਨੀ ਚਾਹੀਦੀ ਹੈ। ਗੁਰਸਿੱਖ ਵੀਰ ਹੈ ਔਰ ਦੂਜੀ ਗੱਲ ਹੈ ਕਿ ਸਬਜ਼ੀਆਂ ਜਿੰਨੀ ਵੀ ਹੈ ਵਾਜਬ ਰੇਟਾਂ ਤੇ ਮਿਲਦੀਆਂ। ਤਾਂ ਪ੍ਰਵਾਸੀਆਂ ਤੋਂ ਬਚੋ, ਆਪਣੇ ਆਪਣਿਆਂ ਦੀ ਮਦਦ ਜ਼ਰੂਰ ਕਰੋ। ਇੱਕ ਵਾਰ ਇੱਥੇ ਜ਼ਰੂਰ ਆਇਓ ਔਰ ਚੰਗਾ ਲੱਗਿਆ ਤਾਂ ਤੁਸੀਂ ਵਾਰ-ਵਾਰ ਇੱਥੋਂ ਆਓਗੇ। ਪ੍ਰਵਾਸੀ ਨਾਲ ਦੁੱਖੇ ਤਾਂ ਚੰਗਾ ਹੈ ਜੇ ਕਿਸੇ ਆਪਣੇ ਵੀਰ ਦੀ ਸਪੋਰਟ ਕੀਤੀ ਜਾਵੇ। ਤਾਂ ਇਹ ਬਾਈ ਤਸਵੀਰ ਦੇਖ ਸਕਦੇ ਹੋ ਕਿ ਗੁਰਸੁੱਖ ਵੀਰ ਹੈ ਤੇ ਬਹੁਤ ਹੀ ਜਲਦੀ ਇੱਕ ਇਹ ਜੂਸ ਦਾ ਕੰਮ ਕਰਨ ਜਾ ਰਿਹਾ ਹੈ, ਜੋ ਜੂਸ ਦੀ ਕੁਆਲਿਟੀ ਅਲੱਗ ਕਿਸਮ ਦੀ ਹੋਵੇਗੀ। ਅਜਿਹੀ ਜੂਸ ਦੀ ਕੁਆਲਿਟੀ ਨਹੀਂ ਹੋਵੇਗੀ ਕਿ ਤੁਸੀਂ ਅ, ਕਿਹਾ ਕੁਛ ਹੋਰ ਤੇ ਪਾ ਕੁਛ ਵਿੱਚ ਹੋਰ ਦਿੱਤਾ ਹੋਵੇ, ਅਜਿਹਾ ਬਿਲਕੁਲ ਨਹੀਂ ਹੋਵੇਗਾ। ਤਾਂ ਇਹ ਜੋ ਦੁਕਾਨ ਹੈ, ਜਦੋਂ ਆਪਾਂ ਮਹਿਤਪੁਰ ਤੋਂ ਅ, ਜਦੋਂ ਸਿੱਧੂ ਮੈਟਲ ਸਾਈਡ ਤੋਂ ਐਂਟਰ ਕਰੀਏ ਮਹਿਤਪੁਰ ਵਿੱਚ, ਉਧਰੋਂ ਇਹ ਦੁਕਾਨ ਆਉਂਦੀ ਹੈ ਤੇ ਬਿਲਕੁਲ ਨਜ਼ਦੀਕ ਇਸ ਦੇ ਬਜਾਜ ਮੋਟਰਸਾਈਕਲਾਂ ਦੀ ਏਜੰਸੀ ਹੈ। ਤਾਂ ਇੱਥੇ ਇੱਕ ਵਾਰ ਜ਼ਰੂਰ ਆਇਓ, ਸੇਵਾ ਦਾ ਮੌਕਾ ਜ਼ਰੂਰ ਦਿਓ। ਸਬਜ਼ੀ ਤੁਹਾਨੂੰ ਹਰ ਤਰ੍ਹਾਂ ਦੀ ਮਿਲੂਗੀ, ਜਿੱਦਾਂ ਕਿ ਗੋਭੀ, ਟਮਾਟਰ ਹੋ ਗਏ, ਮਟਰ ਹੋ ਗਏ, ਅਦਰਕ ਹੋ ਗਈ, ਕੱਦੂ ਤੇ ਖੀਰੇ ਅਤੇ ਹੋਰ ਬਹੁਤ ਕੁਝ। ਫਰੂਟਾਂ 'ਚ ਕੇਲੇ, ਕੁਝ ਦੇਰ ਬਾਅਦ ਸੇਬ ਵੀ ਇੱਥੇ ਆ ਜਾਣਗੇ। ਜੇਕਰ ਤੁਸੀਂ ਲਗਾਤਾਰ ਸਪੋਰਟ ਕੀਤੀ ਤਾਂ ਇੱਥੇ ਬਹੁਤ ਸਾਰੇ ਫਰੂਟ ਹੋਣਗੇ, ਕਿਉਂਕਿ ਜਦੋਂ ਸਮਾਨ ਵਿਕਦਾ ਤਾਂ ਫਿਰ ਕਸ- ਅਹ ਦੁਕਾਨਦਾਰ ਸੋਚਦਾ ਕਿ ਹੋਰ ਸਮਾਨ ਲੈ ਕੇ ਆਵਾਂ। ਤਾਂ ਪ੍ਰਵਾਸੀਆਂ ਦੀ ਮਦਦ ਕਰਨੀ ਛੱਡੋ, ਆਪਣਿਆਂ ਦੀ ਮਦਦ ਕਰੋ, ਪਰ ਇਸ ਗੁਰਸਿੱਖ ਦੀ ਮਦਦ ਜ਼ਰੂਰ ਕਰਿਓ। ਇਸ ਗੁਰਸਿੱਖ ਵੀਰ ਦੇ ਲਈ ਵਾਹਿਗੁਰੂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਔਰ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। N N R news ਤੇ ਤੁਹਾਡਾ ਸਵਾਗਤ ਹੈ। ਅਸੀਂ ਆਮ ਕਰਕੇ ਪ੍ਰਵਾਸੀਆਂ ਦੀ ਦੁਕਾਨਾਂ ਤੋਂ ਬਹੁਤ ਸਾਰਾ ਸਮਾਨ ਖਰੀਦਦੇ ਹਾਂ ਤੇ ਅਸੀਂ ਉਹਨਾਂ ਦੀ ਸਪੋਰਟ ਵੀ ਕਰਦੇ ਹਾਂ, ਪਰ ਇੱਕ ਗੁਰਸਿੱਖ ਪੰਜਾਬੀ ਵੀਰ ਹੈ, ਇਸ ਦੀ ਸਪੋਰਟ ਜ਼ਰੂਰ ਕਰਿਓ। ਤਸਵੀਰ ਜੋ ਤੁਸੀਂ ਦੇਖ ਰਹੇ ਹੋ, ਇਹ ਮਹਿਤਪੁਰ ਦੀ ਤਸਵੀਰ ਹੈ, ਜਿਹੜਾ ਲੰਮੇ ਸਮੇਂ ਤੋਂ ਸਬਜ਼ੀ ਦਾ ਕਾਰੋਬਾਰ, ਫਰੂਟ ਦਾ ਕਾਰੋਬਾਰ ਕਰਦਾ ਹੈ। ਤਾਂ ਸਾਨੂੰ ਇਹੋ ਜਿਹੇ ਵੀਰਾਂ ਦੀ ਸਪੋਰਟ ਕਰਨੀ ਚਾਹੀਦੀ ਹੈ। ਗੁਰਸਿੱਖ ਵੀਰ ਹੈ ਔਰ ਦੂਜੀ ਗੱਲ ਹੈ ਕਿ ਸਬਜ਼ੀਆਂ ਜਿੰਨੀ ਵੀ ਹੈ ਵਾਜਬ ਰੇਟਾਂ ਤੇ ਮਿਲਦੀਆਂ। ਤਾਂ ਪ੍ਰਵਾਸੀਆਂ ਤੋਂ ਬਚੋ, ਆਪਣੇ ਆਪਣਿਆਂ ਦੀ ਮਦਦ ਜ਼ਰੂਰ ਕਰੋ। ਇੱਕ ਵਾਰ ਇੱਥੇ ਜ਼ਰੂਰ ਆਇਓ ਔਰ ਚੰਗਾ ਲੱਗਿਆ ਤਾਂ ਤੁਸੀਂ ਵਾਰ-ਵਾਰ ਇੱਥੋਂ ਆਓਗੇ। ਪ੍ਰਵਾਸੀ ਨਾਲ ਦੁੱਖੇ ਤਾਂ ਚੰਗਾ ਹੈ ਜੇ ਕਿਸੇ ਆਪਣੇ ਵੀਰ ਦੀ ਸਪੋਰਟ ਕੀਤੀ ਜਾਵੇ। ਤਾਂ ਇਹ ਬਾਈ ਤਸਵੀਰ ਦੇਖ ਸਕਦੇ ਹੋ ਕਿ ਗੁਰਸੁੱਖ ਵੀਰ ਹੈ ਤੇ ਬਹੁਤ ਹੀ ਜਲਦੀ ਇੱਕ ਇਹ ਜੂਸ ਦਾ ਕੰਮ ਕਰਨ ਜਾ ਰਿਹਾ ਹੈ, ਜੋ ਜੂਸ ਦੀ ਕੁਆਲਿਟੀ ਅਲੱਗ ਕਿਸਮ ਦੀ ਹੋਵੇਗੀ। ਅਜਿਹੀ ਜੂਸ ਦੀ ਕੁਆਲਿਟੀ ਨਹੀਂ ਹੋਵੇਗੀ ਕਿ ਤੁਸੀਂ ਅ, ਕਿਹਾ ਕੁਛ ਹੋਰ ਤੇ ਪਾ ਕੁਛ ਵਿੱਚ ਹੋਰ ਦਿੱਤਾ ਹੋਵੇ, ਅਜਿਹਾ ਬਿਲਕੁਲ ਨਹੀਂ ਹੋਵੇਗਾ। ਤਾਂ ਇਹ ਜੋ ਦੁਕਾਨ ਹੈ, ਜਦੋਂ ਆਪਾਂ ਮਹਿਤਪੁਰ ਤੋਂ ਅ, ਜਦ ਸਿੱਧੂ ਮੈਟਲ ਸਾਈਡ ਤੋਂ ਐਂਟਰ ਕਰੀਏ ਮਹਿਤਪੁਰ ਵਿੱਚ, ਉਧਰੋਂ ਇਹ ਦੁਕਾਨ ਆਉਂਦੀ ਹੈ ਤੇ ਬਿਲਕੁਲ ਨਜ਼ਦੀਕ ਇਸ ਦੇ ਬਜਾਜ ਮੋਟਰਸਾਈਕਲਾਂ ਦੀ ਏਜੰਸੀ ਹੈ। ਤਾਂ ਇੱਥੇ ਇੱਕ ਵਾਰ ਜ਼ਰੂਰ ਆਇਓ, ਸੇਵਾ ਦਾ ਮੌਕਾ ਜ਼ਰੂਰ ਦਿਓ। ਸਬਜ਼ੀ ਤੁਹਾਨੂੰ ਹਰ ਤਰ੍ਹਾਂ ਦੀ ਮਿਲੂਗੀ, ਜਿੱਦਾਂ ਕਿ ਗੋਭੀ, ਟਮਾਟਰ ਹੋ ਗਏ, ਮਟਰ ਹੋ ਗਏ, ਅਦਰਕ ਹੋ ਗਈ, ਕੱਦੂ ਤੇ ਖੀਰੇ ਅਤੇ ਹੋਰ ਬਹੁਤ ਕੁਝ। ਫਰੂਟਾਂ 'ਚ ਕੇਲੇ, ਕੁਝ ਦੇਰ ਬਾਅਦ ਸੇਬ ਵੀ ਇੱਥੇ ਆ ਜਾਣਗੇ। ਜੇਕਰ ਤੁਸੀਂ ਲਗਾਤਾਰ ਸਪੋਰਟ ਕੀਤੀ ਤਾਂ ਇੱਥੇ ਬਹੁਤ ਸਾਰੇ ਫਰੂਟ ਹੋਣਗੇ, ਕਿਉਂਕਿ ਜਦੋਂ ਸਮਾਨ ਵਿਕਦਾ ਤਾਂ ਫਿਰ ਕਸ- ਅਹ ਦੁਕਾਨਦਾਰ ਸੋਚਦਾ ਕਿ ਹੋਰ ਸਮਾਨ ਲੈ ਕੇ ਆਵਾਂ। ਤਾਂ ਪ੍ਰਵਾਸੀਆਂ ਦੀ ਮਦਦ ਕਰਨੀ ਛੱਡੋ, ਆਪਣਿਆਂ ਦੀ ਮਦਦ ਕਰੋ, ਔਰ ਇਸ ਗੁਰਸਿੱਖ ਦੀ ਮਦਦ ਜ਼ਰੂਰ ਕਰਿਓ। ਇਸ ਗੁਰਸਿੱਖ ਵੀਰ ਦੇ ਲਈ ਵਾਹਿਗੁਰੂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਔਰ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।